ਅਸੀਂ ਚੱਲੇ ਕਲੋਨੇ ਨੂੰ, ਉਹ ਸੱਚਾ osoyoos ਚੱਲੇ ਆ। ਸਵੇਰੇ ਸਵੇਰੇ ਮੈਂ ਕਿਹਾ ਟਰੱਕ ਦਾ ਤੇਲ ਚੈੱਕ ਕਰ ਲਈਏ। ਤੇ ਤੇਲ ਤਾਂ ਪੂਰਾ ਹੀ ਆ ਟਰੱਕ ਦਾ। ਸਵੇਰ ਦੇ ਵੱਜੇ ਆ। ਤੇਲ ਤੇਲ ਤਾਂ ਬਣ ਜਾਗਾ। ਮਿਲੋ ਇੱਧਰ ਹੈ। ਤੇਲ ਪਾਣੀ ਦਾ ਓਕੇ ਆ, ਓਕੇ ਰਿਪੋਰਟ ਆ। ਚੱਲ ਸਵੇਰ ਦੇ ਤਿੰਨ ਵਜੇ ਦਾ ਕੁਝ ਇਦਾਂ ਦਾ ਮਾਹੌਲ ਆ ਸਾਡੀ ਸ਼ਾਪ। ਚਲੋ ਮਿਲਦੇ ਤੁਹਾਨੂੰ ਜਾਂਦੇ ਜਾਂਦੇ। ਕਹਿੰਦੇ ਚੱਲੇ osoyoos ਨੂੰ ਤੇ ਤੇਲ ਪਾਣੀ ਟਰੱਕ ਦਾ ਚੈੱਕ ਕਰ ਲਿਆ ਆ ਤੇ ਬਿੱਲੀ ਭਾਵੀ ਆ ਗਿਆ। ਚਲੋ ਮਿਲਦੇ ਆ ਜਾਂਦੇ ਜਾਂਦੇ ਰਸਤੇ ਤੇ। ਚਲੀਏ ਬਈ, ਪਹੁੰਚ ਗਏ ਆ ਵੀ ਸਪੋਰਟ ਦਾ ਕੀਤਾ ਤੇਲ ਪਾਣੀ ਚੈੱਕ ਇਹਦਾ ਇਹਦਾ ਪਾਉਣ ਲੱਗੇ ਆ। ਇੱਕ ਪੀਪੀ ਵੀ ਭਰਾ ਕੇ ਰੱਖ ਲੈਣੀ ਇੱਧਰ। ਮੈਂ ਕਿਹਾ ਸ਼ੀਸ਼ਾ ਵੀ ਸਾਫ਼ ਕਰ ਲਈਏ, ਠੰਡ ਜ਼ਿਆਦੀ ਆ ਨਾ ਇੱਧਰ। ਗਾਹਾਂ ਗਾਹਾਂ ਤਾਂ ਦੇਖੋ ਮੇਰੇ ਵੀਰਿਓ, ਠੰਡ ਬਹੁਤ ਹੋਣੀ ਆ। ਇਹ ਪੰਜ ਵੀ ਨਹੀਂ ਵਜੇ ਐਵੇ ਸਪੋਰਟ ਤਾਂ ਪਹੁੰਚ ਗਏ ਅਸੀਂ। ਇੱਥੋਂ ਚੱਕਾਂਗੇ ਸਮਾਨ ਖਾਣ ਪੀਣ ਦਾ ਹੁਣ। ਉੱਦਾਂ ਤਾਂ ਪਰੌਂਠੇ ਲਿਆਂਦੇ ਉਹ ਆਪਾਂ। ਸਾਡੀ ਕੰਪਨੀ ਦੀ ਮਸ਼ਹੂਰੀ ਵੀ ਕਰਦੇ ਨੇ, ਸੀ ਆਰ ਕੈਬਨਟ ਹੈ। ਹੈ ਆਹੋ ਮੈਂ ਦੇਖਦਾ। ਕਹਿੰਦੇ ਠੰਡ ਠੰਡ ਤਾਂ ਅੰਦਰ ਦੀ ਜਾਂਦੀ ਚੀਰ ਦੀ, ਬਾਹਲੀ ਠੰਡ ਆ ਬਈ। ਸਾਡੇ ਜਦੋਂ ਬੰਦੇ ਅਸੀਂ ਤੁਰਦੇ ਆ, ਕਲੋਨੇ ਜਾਂਦੇ ਆ, osoyoos ਤੇ ਜਾਂਦੇ ਆ, ਕੈਮਲੂਪ ਜਾਂਦੇ ਆ, ਇੱਥੋਂ ਤੇਲ ਪਾਉਂਦੇ ਨੇ ਆ ਵੀ ਸਪੋਰਟ ਵਾਲੇ ਤੋਂ, ਤੇ ਤੇਲ ਬੜਾ ਸਸਤਾ ਆ। ਪਰ ਜਾ ਛੇਤੀ ਛੇਤੀ, ਠੰਡ ਨੇ ਮਾਰਤਾ ਸਾਨੂੰ ਤਾਂ। ਸੌ ਡਾਲਰ ਦਾ ਤਾਂ ਪੈ ਗਿਆ ਜੇ, ਹੋਰ ਪਊਗਾ। ਕੌਫੀਆਂ ਚੱਕ ਲਈਆਂ ਆ ਤੇ ਹੁਣ ਟਰੱਕ ਕਰੀਏ ਸਟਾਰਟ ਤਾਂ ਚਲੀਏ। ਅੰਦਰ ਤਾਂ ਨਿੱਘ ਆ ਕੰਮ, ਬਾਹਰ ਤਾਂ ਮਾਹੌਲ ਮਗਿਆ ਪਿਆ ਠੰਡ ਦਾ ਪੂਰਾ। ਕੋਕਾ ਹਿੱਲ ਵਾਲੀ ਚੜ੍ਹਾਈ ਚੜ੍ਹ ਗਏ ਆ, ਹੁਣ ਉਤਰਨਾ ਥੱਲੇ ਅਸੀਂ। ਕੰਨ ਕੁੰਨ ਕੰਨ ਕੁੰਨ ਬੰਦ ਹੋਏ ਹੋਆ ਸਾਡੇ। ਨਾਲ ਚੱਲਦੇ ਬਾਬੇ ਦੇ ਸ਼ਬਦ। ਇੱਥੇ ਕਿ ਰੈਸਟ ਏਰੀਆ ਹੋਣਾ, ਇੱਥੇ ਕੋਲ ਰੁਕਾਂਗੇ ਆਪਾਂ। ਟਰੱਕ ਐ ਘੁੰਮਦਾ ਬਾਈ ਹਵਾ ਦੇ ਨਾਲ। ਸਨੋ ਦੇਖ, ਸਨੋ ਪਈ ਓ। ਲਓ ਜੀ ਮੇਰੇ ਵੀਰੋ, ਝੀਲ ਤਾਂ ਜੰਮੀ ਓ ਪਈ ਆ ਪੂਰੀ ਹਨਾ। ਬਾਹਲੀ ਸਨੋ ਵਾਲਾ ਕੰਮ ਆ, ਰੋਡ ਦਾ ਤਾਂ ਔਖਾ ਹੀ ਆ ਕੰਮ ਪੂਰੀ। ਇਹਦਾ ਝੀਲ ਦੇਖ ਲਾ, ਐਨ ਜੰਮੀ ਓ ਪਈ ਪਾਣੀ ਉੱਪਰ ਤਾਂ। ਇੱਧਰ ਹੋ ਗਏ ਨਾ ਆਪਾਂ ਪਿਛਲੀ ਵਾਰ।
ਹੂੰ, ਹੌਲੀ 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 ਹੌਲੀ।
ਠੰਡ ਤਾਂ ਇੰਨੀ ਆ ਤੇ ਬਰਫ਼ ਨਾਲ ਖੇੜਿਆ ਇੱਧਰ ਦਾ ਵਾਸ਼ਰੂਮ ਵੀ ਪੂਰੇ ਜਾਮ ਹੀ ਹੋਇਆ ਆ ਕੰਮ। ਬਹੁਤ ਸਨੋ ਆ ਬਈ। ਉਹ ਲੱਗਾ ਹੁਣ ਸਾਫ਼ ਕਰਨ ਸਨੋ।
ਪ੍ਰਿੰਸਟਨ।
ਕਹਿੰਦੇ ਪ੍ਰਿੰਸਟਨ ਪਹੁੰਚ ਗਏ ਵੀਰਿਓ, ਬਸ ਘੰਟੇ ਦਾ ਸਫ਼ਰ ਹੋਰ ਰਹਿ ਗਿਆ osoyoos ਦਾ ਸਾਡੇ ਦਾ, ਬਸ ਪਹੁੰਚ ਜਾਣਾ ਅਸੀਂ। ਆ ਜਹਾਜ਼ ਖੜਾ ਇੱਧਰ, ਅਗਲੀ ਵਾਰ ਇਹ 'ਚ ਕੈਮਰਾ ਨੜਾਉਣਗੀ ਜਹਾਜ਼ 'ਚ। ਚਿੱਟਾ ਹੀ ਚਿੱਟਾ ਬਈ, ਸਨੋ ਤਾਂ ਬਹੁਤ ਪਈ ਆ। ਡਰਾਈਵਰ ਚੇਂਜ ਕਰ ਲਏ ਅਸੀਂ ਗੱਡੀਆਂ। ਆਏ ਨਹੀਂ ਟਰੱਕ ਚੱਲਦੇ, ਰੈੱਡ ਬੁੱਲਾਂ ਪੀ ਕੇ ਚੱਲਦੇ ਆ, ਫੇਰ ਇਹ ਗੱਡੀ ਗੱਲਬਾਤ ਬਣਦੀ ਆ। ਇਹ ਸਫ਼ਰ ਸਾਡਾ ਇੱਕ ਘੰਟੇ ਦਾ ਹੋਰ ਪਿਆ ਆ। ਮਾੜੀ ਮਾੜੀ ਸਨੋ ਲੱਗ ਗਈ ਆ ਭੈਣ, ਮੈਨੂੰ ਲੱਗਦਾ ਆਵੇ ਆਉਂਦੇ ਹੋਏ ਪਊਗੀ ਸਨੋ। ਭੈਣ ਚੋ ਵਧੀਆ ਬਣਦੀ ਆ।
ਹਾਂ, ਕਿੰਨੀ ਸੋਹਣੀ ਆ।
ਹੈਂ?
ਕਿੰਨਾ ਸੋਹਣਾ ਪਹਾੜ ਆ।
ਬਹੁਤ ਸੋਹਣਾ ਪਹਾੜ। ਇਹਦੇ ਕੈਮਰੇ 'ਚ ਤਾਂ ਕੁਆਲਿਟੀ ਘੱਟ ਆਉਂਦੀ ਹੋਣੀ ਆ, ਪਰ ਜਿਹੜੀਆਂ ਰੱਬ ਨੇ ਦਿੱਤੀਆਂ ਕੈਮਰੇ ਆ, ਉਹ ਜੇ ਤਾਂ ਸਿਰਾ ਹੀ ਕਰਾਇਆ ਪਿਆ ਕੁਦਰਤ ਨੇ। osoyoos ਦੇ ਪਹਾੜ ਆ ਮੇਰੇ ਵੀਰਿਓ, ਘੈਂਟ ਲੋਕੇਸ਼ਨ।
ਪਹੁੰਚ ਗਏ ਜੀ ਬਾਬੇ ਦੀ ਕਿਰਪਾ ਨਾਲ osoyoos। Snow ਤਾਂ ਬਹੁਤ ਪਈ ਹੋ ਸੀਗੀ। ਛੋਟਾ ਜਿਹਾ ਟਾਊਨ ਹੈ ਇਹ, ਪਹਾੜੀ ਏਰੀਆ, ਇਲੈਵਨ ਸੈਵਨ ਪੈਟਰੋ ਕੈਨੇਡਾ। ਇੱਥੋਂ ਪਾਵਾਂਗੇ ਤੇਲ, ਆਉਂਦੇ ਇੱਕ ਸੌ ਪਚਵੰਜਾ ਨੂੰ ਆ। ਇਹ osoyoos ਦਾ ਹੈਗਾ ਆ ਜੀ ਡਾਊਨਟਾਊਨ ਏਰੀਆ, ਬਸ ਥੋੜਾ ਜਿਹਾ ਹੀ ਆ। ਇੱਥੋਂ ਲੈਫਟ ਰਾਈਟ ਕਰਨਾ ਨਾ ਆਪਣਾ। ਬਸ ਇੱਕ ਦੋ ਮਿੰਟ ਤੇ ਹੁਣ ਘਰ ਆ। ਆ ਇਹ ਹਾਈਵੇ ਥ੍ਰੀ ਵਾਲੀ ਟਰੱਕ ਹੈ। ਇਧਰ ਲੇਕ ਆ ਗਈ, ਲੇਕ। ਇਧਰ ਕ੍ਰਿਸਮਸ ਦਾ ਤਾਂ ਪੂਰਾ ਮਾਹੌਲ ਬਣਿਆ ਆ। ਆਹ ਘਰ ਆ, ਇੱਥੇ ਕਰਨੀ ਡਿਲੀਵਰੀ ਹੁਣ ਅਸੀਂ। ਲੈ ਟਰੱਕ ਬਈ ਬੈਕ ਹੁਣ। ਇੱਧਰ ਮਾਹੌਲ ਦਾ ਜੋ ਬੱਦਲ ਬਾਈ ਜਿਹਾ ਹੋਇਆ ਆ। ਇੱਧਰ ਇੱਕ ਕਰਨੀ ਡਿਲੀਵਰੀ, ਇੱਕ ਘਰ ਅੱਗੇ ਆਪਣਾ। ਆਉਣ ਦੇ, ਆਉਣ ਦੇ, ਆਉਣ। ਉਹ ਇੱਧਰ ਨੂੰ, ਇੱਧਰ ਨੂੰ ਮੇਰੇ ਵਾਲੇ ਐਨੂੰ ਰੱਖ। ਇਹ ਇੱਧਰ ਆਪਣੇ ਗੋਰੇ ਭਾਈ ਦਾ ਘਰ ਆ, ਇਹਨੇ ਕਾਫੀ ਕੁਛ ਲਾ ਆਇਆ ਬਈ। ਆਉਣ ਦੇ, ਆਉਣ ਦੇ, ਇੱਥੇ ਆਉਣ ਦੇ, ਇੱਧਰ ਆਉਂਦੇ। ਆ ਕਿਚਨ ਲੱਗੀ ਆ ਬਈ, ਕਿਚਨ ਲਾ ਕੇ ਗਏ ਸੀ। ਇੱਧਰ ਆਈਲੈਂਡ, ਹੁਣ ਇੱਧਰ ਫਾਇਰ ਪਲੇਸ ਲੱਗੂਗੀ। ਤੇ ਆਹ ਪਿਆ ਸਮਾਨ ਜਿਹੜਾ ਅਸੀਂ ਲਾ ਕੇ ਰੱਖਿਆ। ਚਲੋ, ਇੰਨਾ ਟਰੱਕ ਸੀ ਜਿਹੜਾ ਲਾਇਆ ਸੀ, ਹਜੇ ਅੱਧਾ ਪਿਆ।
ਚਲ ਆ ਜਾ ਸ਼ਾਂਤੀ
ਡਿਲੀਵਰੀ ਕਰਕੇ ਕਹਿੰਦੇ ਕੰਮ ਡਨ ਕਰਤਾ। ਇੱਧਰ ਤੁਸੀਂ ਵਿਊ ਚੈੱਕ ਕਰੋ, ਸਾਹਮਣੇ ਲੈ ਗਿਆ। ਆ ਡਿਲੀਵਰੀ ਡਿਲੀਵਰੀ ਦਾ ਵੀਹ ਪੱਚੀ ਮਿੰਟਾਂ 'ਚ ਕਰਤੀ ਇਹਨਾਂ ਦੀ। ਕਿਉਂ ਬਈ ਹੈ ਯੈਸ, ਕੰਮ ਕਰਾ ਕੇ ਹੁਣ ਸਾਹਮਣੇ ਵਿਊ ਹੀ ਬਹੁਤ ਘੈਂਟ ਹੈ। ਮੈਂ ਕਿਹਾ ਚੱਲ ਥੋੜੀ ਜਿਹੀ ਵਿਊ ਹੀ ਲੈ ਲਈਏ। ਪਿੱਛੇ ਕੰਮ ਕਰਦੀ। ਕਿਹਦੇ ਗਿਆ ਆ, ਕਿਹਦੇ ਗਿਆ ਵਾ? ਚੱਲ ਗੁੱਡ ਗੁੱਡ ਜੌਬ ਕਰ ਦਿਓ, ਡਨ ਹੈ। ਠੀਕ ਹੈ, ਚੱਲ ਸਹੀ ਆ। ਪਿੱਛੇ ਦੇਖ, ਵਿਊ ਦੇਖ, ਤੈਨੂੰ ਘੁਮਾ ਕੇ ਦਿਖਾਉਣਾ ਬੈਕ ਕੈਮਰਾ। ਆਹ ਦੇ ਆਹ ਦੇ, ਆਹ ਦੇ ਤੂੰ ਪਿੱਛੇ। ਲੱਖਾ ਦਾ ਖੁਸ਼ ਹੀ ਹੋ ਗਿਆ। ਬਸ ਇੱਥੋਂ ਹੁਣ ਤੇਲ ਪਾਣੀ ਚੈੱਕ ਕਰਕੇ ਤੁਰ ਪੈਣਾ ਕਰੀ ਲੱਗੇ ਤੇਲ ਪਾਉਣ। ਠੀਕ ਹੈ ਜੀ, ਤੇ ਚੱਲਦੇ ਆਂ। ਬਾਕੀ ਟਰੱਕ ਤੇ ਮਾਰ ਲਈਏ ਪਾਣੀ ਪੂਣੀ, ਚੈੱਕ ਕਰ ਲਈਏ ਇੱਕ ਵਾਰੀ। ਇਹਦਾ ਤਕਰੀਬਨ ਹੋ ਗਿਆ, ਘਟਿਆ ਨਾ ਪਾਣੀ ਵਾਈਪਰਾਂ ਦਾ, ਚਲਾਉਂਦੇ ਆ ਇਹ ਕਰਕੇ ਆ। ਨਾਲ ਨਾਲ ਕਹਿੰਦੇ ਪੀਜ਼ਾ ਡਿਲੀਵਰੀ ਤੋਂ ਬਾਅਦ ਇੰਜੋਏ ਤੇ ਨਾਲ ਨਾਲ ਵਿਊ, ਵਿਊ ਦਾ ਬਾਲੇ ਘੈਂਟ ਆ ਬਈ, ਕਿਆ ਬਾਤਾਂ। ਚਲੋ ਪੀਜ਼ਾ ਖਾ ਲਈਏ, ਫਿਰ ਮਿਲਦੇ ਤੁਹਾਨੂੰ। ਲੋ ਵੀ ਕਹਿੰਦੇ ਪੰਜਾਬੀਆਂ ਲਿੱਤੜ ਕੰਪਨੀ ਵਾਲਿਆਂ ਨੇ ਵੀ ਆਪਣਾ ਪੰਜਾਬੀਆਂ ਨੇ ਅੱਤ ਕਰਾਈ ਹੋਈ ਤੇ ਸੀਆਂ ਸੂਆਂ ਦੀ। ਇਹਨਾਂ ਦੇ ਆਪਣੇ ਫਾਰਮ ਹਾਊਸ ਆ ਇੱਧਰ, ਟੋਟਲੀ ਸਾਰੇ ਪੰਜਾਬੀ ਆ ਇੱਧਰ। ਚੱਕੋ ਵੀ ਪੰਜਾਬੀ, ਉਹ ਕੈਨੇਡਾ ਦੀਆਂ ਬੇੜੀਆਂ, ਇਹਨਾਂ ਨੂੰ ਨਾ ਠੰਡ ਲੱਗਦੀ ਨਾ ਧੁੱਪ ਲੱਗਦੀ। ਖਾ ਖਾ ਪੱਠੇ ਹਰੇ ਆ ਸੁੱਕੇ ਐ, ਤਕੜੀਆਂ ਹੋਈਆਂ ਪਈਆਂ ਐ। ਮੇਰੇ ਉਨੀ ਠੰਡ ਆ, ਐ ਰਿਸਕ ਲੈ ਕੇ ਨਾ ਪਹੁੰਚੇ ਅਸੀਂ ਵੀ ਪੂਰਾ। ਚਲੋ ਕੋਈ ਨਾ, ਜ਼ਿੰਦਗੀ 'ਚ ਰਿਸਕ ਵੀ ਤਾਂ ਜ਼ਰੂਰੀ ਆ, ਫਿਰ ਇਹ ਕੰਮ ਕਾਰ ਚੱਲਦੇ ਆ ਗੱਡੀਆਂ। ਅਗਲੀ ਵਾਰ ਆਉਣਾ ਪੀਟਰ ਬੈਲਟ ਲੈ ਕੇ, ਝੋਟਾ ਲੈ ਕੇ ਆਉਣਾ। ਹਾਈਵੇ ਤਿੰਨ ਲੈ ਕੇ ਚਲੀਏ ਕਿ ਦੂਜਾ ਆਏ ਦੀ ਚੱਲਦੇ ਯਾਰ, ਜਿੱਧਰ ਦੀ ਆਏ ਆ।
ਤਿੰਨ ਚੱਲਦੇ ਆ।
ਉਹ ਨਹੀਂ ਨਹੀਂ, ਉੱਧਰ ਦੀ ਬਹੁਤ ਸਨੋ ਆ।
ਕੋਈ ਨਹੀਂ, ਕੋਈ।
ਹਾਈਵੇ ਆ ਦੇਖ ਲਾ ਮੰਮਾ, ਉਹ ਸਾਰੀ ਹੋਣੀ ਥੱਲੇ।
ਡਰ ਕੇ ਆ ਗਏ ਜੀਤ।
ਡਰ ਕੇ ਆ ਗਏ ਜੀਤ। ਉਹ ਪਹਿਲਾਂ ਲੈਨੂੰ ਕੋਕਾ ਕੋਲਾ ਉਧਰੋਂ, ਫੇਰ ਕਰਦੇ ਡਰ ਕੇ ਆ ਕੇ ਜੀਤ ਹੈ। ਨਹੀਂ ਨਹੀਂ, ਇੱਧਰ ਦੀ ਨਹੀਂ ਆਣਾ, ਬਹੁਤ ਸਨੋ ਆ। ਚੱਕੋ ਵੀ ਟਰੈਕਟਰ ਹੀ ਟਰੈਕਟਰ ਕੀਤੇ ਹੋ ਪਏ ਆ ਇੱਧਰ ਦਾ। ਪੰਜਾਬੀਆਂ ਨੇ ਕਿੱਥੇ ਕਿੱਥੇ ਤੱਕ ਮੱਲਾਂ ਮਾਰੀਆਂ ਆਪਣੇ ਇਹਨਾਂ ਦੇ ਦੇਸ਼ ਦਾ ਝੰਡਾ ਹੈ, ਬੰਦੇ ਮਾਤਰਮ। ਇਹ ਅੱਤ ਕਰਾਈ ਆ ਪੂਰੀ ਪੰਜਾਬੀਆਂ ਨੇ, ਸੇਈ ਸੇਈ ਕੀਤੇ ਹੋ ਸਾਰੇ ਕੈਨੇਡਾ 'ਚ ਇਹਨਾਂ ਨੇ। ਕਹਿੰਦੇ ਬੱਦਲ ਦਾ ਥੱਲੇ ਆ ਗਿਆ ਆ ਰੋਡ ਦੇ ਉੱਤੇ, ਦੀਂਦੇ ਕੁਛ ਨਹੀਂ ਬੱਦਲ ਥੱਲੇ ਵੀ ਨੇ ਵੀਰਿਓ। ਹੋਪ ਪਹੁੰਚਣੇ ਵਾਲੀ ਆ। ਸਕੂਲ ਵਾਲੀ ਬੱਸ ਆ, ਨਿਆਣੇ ਇਦਾਂ ਛੱਡਣ ਜਾਂਦੇ ਸਕੂਲ ਵਾਲੇ ਬੱਸ, ਸੇਫ ਏਰੀਆ ਹੈ ਹਨਾ। ਜਾਂਦੀ ਬੱਸ ਐ, ਪੀਟਰ ਬੈਲਟ ਆ।
ਦੇਖੋ ਜੀ ਕਿਵੇਂ ਟਰੱਕਾਂ ਦਾ ਜ਼ੋਰ ਪੈਂਦਾ ਵਿਚਾਰਿਆਂ ਦਾ, ਚੜ੍ਹਦੇ ਦੇ ਫੋਰ ਪ੍ਰੈਸ਼ਰ ਲਾਇਆ ਆ, ਉਤਰਦਾ ਪਿਆ ਆ। ਇੱਥੇ ਵੱਜਦੀਆਂ ਬ੍ਰੇਕਾਂ ਕੋਕਾ ਹਿੱਲ ਤੇ ਡਾਊਨ ਬਰੇਲਾ ਆ। ਕੋਕਾ ਹਿੱਲ ਅਸੀਂ ਉਤਰ ਗਏ ਹੁਣ। ਬਾਅਦ ਇੱਥੋਂ ਰਹਿ ਗਿਆ ਦੋ ਘੰਟਿਆਂ ਦਾ ਰਸਤਾ ਹੋਰ ਸਾਡਾ। ਦੋ ਘੰਟਿਆਂ 'ਚ ਪਹੁੰਚ ਜਾਣਾ ਘਰੇ ਅਸੀਂ। ਸਭ ਤੋਂ ਖਤਰਨਾਕ ਤੇ ਉੱਚੀ ਹਿੱਲ ਆਹੀ ਪੈਂਦੀ ਆ ਕੋਕਾ ਹਿੱਲ। ਆ ਗੜੇ ਪਿੱਕੇ ਪੁੱਕੇ ਨਹੀਂ ਮੰਨਦੇ, ਜਾਂਦੇ ਫੁੱਕਦੇ ਤਾਂ। ਟਰੱਕ ਸਾਡਾ ਵੀ ਨਹੀਂ ਮੰਨਦਾ, ਇਹ ਵੀ ਜਾਂਦਾ ਇੱਕ ਸੌ ਤੀਹ ਚਾਲੀ ਦੇ ਹੀ। ਚਲੋ ਜੀ, ਪੈਂਗ ਤੇ ਪਹੁੰਚ ਗਏ ਸੰਗਤਾਂ ਐ। ਬੜੀ ਆ ਤੇਜ਼ ਚਲਾ ਕੇ ਗੱਡੀ। ਅ, ਚੰਗਾ ਫੇ।
ਓਕੇ ਉਸਤਾਦ।
ਕੱਲ ਨੂੰ ਮਿਲਦੇ ਹਾਂ।
ਵਧੀਆ।
ਹਾਂ, ਵਲੌਗ ਹੁਣ ਦਿਖਾਵਾਂਗੇ ਤੁਹਾਨੂੰ। ਚੰਗਾ।